ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 12 ਪੋਹ ਨੂੰ ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਹੈ। ਅੱਜ ਇਹਨਾਂ ਨੇ ਮੇਨ ਦਰਵਾਜ਼ਾ ਜਿਹੜਾ ਉਹ ਬੰਦ ਕਰ ਦਿੱਤਾ। ਜਦੋਂ ਉੱਥੇ ਸਾਹਿਬਜ਼ਾਦੇ ਪਹੁੰਚੇ ਨੇ, ਉਹਨਾਂ ਦੇਖਿਆ ਕਿ ਉਸੇ ਟਾਈਮ ਸਮਝ ਗਏ ਹਨ ਕਿ ਸਾਡੇ ਦਾਦਾ ਪਿਤਾ ਨੇ ਆਪਣਾ ਸੀਸ ਕਟਾ ਦਿੱਤਾ ਸੀ ਪਰ ਝੁਕਾਇਆ ਨਹੀਂ ਸੀ, ਤੇ ਅਸੀਂ ਇਹਨਾਂ ਨੂੰ ਸੀਸ ਨਹੀਂ ਝੁਕਾਵਾਂਗੇ। ਕਹਿੰਦੇ ਉਹਨਾਂ ਨੇ ਪਹਿਲਾਂ ਆਪਣੇ ਜੋੜੇ ਵਾਲੇ ਪੈਰ ਜਿਹੜੇ ਨੇ ਅੱਗੇ ਕੱਢੇ ਨੇ, ਫਿਰ ਕਹਿੰਦੇ ਉਹ ਆਪ ਜਿਹੜੇ ਨੇ ਅੱਗੇ ਗਏ ਨੇ। ਜਾ ਕੇ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਜੋ ਜਿਹੜੀ ਆ ਫਤਿਹ ਬੁਲਾਈ ਹੈ। ਬੱਚਿਆਂ ਨੂੰ ਫਿਰ ਲਾਲਚ ਦਿੱਤੇ ਗਏ ਨੇ, ਪਰ ਬੱਚੇ ਕਿਸੇ ਵੀ ਲਾਲਚ ਵਿੱਚ ਨਹੀਂ ਆਏ, ਕਿਸੇ ਇਹਨਾਂ ਦੀ ਲਾਲਚ ਵਿੱਚ ਈਨ ਨਹੀਂ ਮੰਨੀ ਹੈ। ਸੂਬਾ ਸਰਹੰਦ ਇਹਨਾਂ ਬੱਚਿਆਂ ਨੂੰ ਛੱਡਣਾ ਵੀ ਚਾਹੁੰਦਾ ਸੀ, ਪਰ ਕੋਲ ਬੈਠਾ ਸੁੱਚਾ ਨੰਦ ਕਹਿਣ ਲੱਗਾ ਕਿ ਇਹਨਾਂ ਬੱਚੇ ਜਿਹੜੇ ਨੇ ਇਹ ਛੱਡਣ ਵਾਲੇ ਨਹੀਂ ਹਨ, ਸੱਪ ਦੇ ਬੱਚੇ ਸਪੋਲੀਏ ਬਣਦੇ ਹਨ। ਕਹਿੰਦੇ ਸੁੱਚਾ ਨੰਦ ਕਹਿਣ ਲੱਗਾ, ਬੱਚਿਓ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤੁਸੀਂ ਕੀ ਕਰੋਗੇ? ਤਾਂ ਬੱਚਿਆਂ ਨੇ ਜਿਹੜਾ ਸੀ ਅੱਗੋਂ ਜ਼ੋਰ ਦੀ ਜਵਾਬ ਦਿੱਤਾ, ਕਹਿਣ ਲੱਗੇ ਅਸੀਂ ਜੰਗਲਾਂ 'ਚ ਜਾਵਾਂਗੇ, ਸਿੱਖ ਇਕੱਠੇ ਕਰਾਂਗੇ, ਜ਼ੁਲਮ ਦਾ ਨਾਸ਼ ਕਰਾਂਗੇ, ਜ਼ੁਲਮ ਦਾ ਟਾਕਰਾ ਕਰਾਂਗੇ। ਗੁਰੂ ਪਿਆਰਿਓ, ਇਹ ਜਿਹੜੇ ਸੀ ਕਹਿਣ ਲੱਗੇ ਸ਼ੇਰ ਮੁਹੰਮਦ ਮਲੇਰਕੋਟਲੇ ਨੂੰ, ਕਹਿੰਦੇ ਕਿ ਇਹ ਬੱਚੇ ਤੇਰੇ ਹਵਾਲੇ ਕਰ ਦਿੰਦੇ ਆ, ਕਿਉਂਕਿ ਤੇਰੇ ਭਰਾ ਨੂੰ ਇਹਨਾਂ ਦੇ ਪਿਤਾ ਨੇ ਜਿਹੜਾ ਸੀ ਉਹ ਮਾਰਿਆ ਸੀ, ਤੂੰ ਆਪਣਾ ਬਦਲਾ ਲੈ ਲੈ। ਤਾਂ ਇਹ ਸ਼ੇਰ ਮੁਹੰਮਦ ਨੇ ਹਾਂ ਦਾ ਨਾਅਰਾ ਮਾਰਿਆ, ਕਹਿਣ ਲੱਗਾ ਨਹੀਂ, ਇਹ ਬੱਚੇ ਨੇ ਤੇ ਬੱਚਿਆਂ ਤੋਂ ਬਦਲਾ ਨਹੀਂ ਲਿਆ ਜਾ ਸਕਦਾ ਹੈ, ਇਹਨਾਂ ਬੱਚਿਆਂ ਨੂੰ ਛੱਡਿਆ ਜਾਵੇ। ਗੁਰੂ ਪਿਆਰਿਓ, ਆਖਰ ਜਿਹੜਾ ਸੀ ਫਿਰ ਕਾਜੀ ਨੇ ਫਤਵਾ ਜਾਰੀ ਕਰ ਦਿੱਤਾ ਕਿ ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਜਿਹੜਾ ਉਹ ਸ਼ਹੀਦ ਕੀਤਾ ਜਾਵੇ। ਕਚਹਿਰੀ ਦੀ ਸਮਾਪਤੀ ਹੋਈ ਤੇ ਬੱਚੇ ਨੇ ਜਿਹੜੇ ਫਿਰ ਮਾਤਾ ਗੁਜਰ ਕੌਰ ਜੀ ਕੋਲ ਠੰਡੇ ਬੁਰਜ ਵਿੱਚ ਜਿਹੜੇ ਨੇ ਭੇਜ ਦਿੱਤੇ ਨੇ। 12 ਪੋਹ ਨੂੰ ਵੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਇਹਨਾਂ ਨੇ ਠੰਡੇ ਬੁਰਜ ਦੇ ਵਿੱਚ ਜਿਹੜੀ ਰਾਤ ਉਹ ਗੁਜ਼ਾਰੀ ਹੈ। ਗੁਰੂ ਪਿਆਰਿਓ, ਇੱਥੇ ਮੋਤੀ ਮਹਿਰਾ ਜਿਹੜਾ ਇਹਨਾਂ ਦੀ ਉੱਧਰ ਹੀ ਸੇਵਾ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।